ਹਾਂਜੀ ਪਿਆਰੇ ਬੱਚਿਓ, ਨਮਸਕਾਰ। ਅੱਜ ਆਪਾਂ ਗੱਲ ਕਰਾਂਗੇ ਅੱਠਵੀਂ ਜਮਾਤ, ਵਿਸ਼ਾ ਪੰਜਾਬੀ, ਪਾਠ ਨੰਬਰ ਚਾਰ, ਸ਼੍ਰੀ ਗੁਰੂ ਅਰਜਨ ਦੇਵ ਜੀ। ਅੱਜ ਬੱਚਿਓ ਆਪਾਂ ਇਸ ਪਾਠ ਦੇ ਪ੍ਰਸ਼ਨ ਉੱਤਰ ਕਰਾਂਗੇ। ਇਸ ਤੋਂ ਇਲਾਵਾ ਬੱਚੇ ਚੈਨਲ ਤੇ ਸਾਰੇ ਪਾਠਾਂ ਦੇ ਪ੍ਰਸ਼ਨ ਉੱਤਰ ਪਾਏ ਹੋਏ ਨੇ, ਉਹ ਤੁਸੀਂ ਪਲੇਲਿਸਟ ਵਿੱਚ ਜਾ ਕੇ ਦੇਖ ਸਕਦੇ ਹੋ। ਪਲੇਲਿਸਟ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ। ਇਸ ਦੇ ਵਿੱਚੋਂ ਲੇਖਕਾ ਹੈਗੇ ਨੇ ਡਾਕਟਰ ਹਰਿੰਦਰ ਕੌਰ। ਹੁਣ ਆਪ ਬੱਚਿਓ ਆਪਾਂ ਇਸ ਦੇ ਪ੍ਰਸ਼ਨ ਉੱਤਰ ਕਰਦੇ ਹਾਂ। ਪ੍ਰਸ਼ਨ ਨੰਬਰ ਇੱਕ, ਸ਼੍ਰੀ ਗੁਰੂ ਅਰਜਨ ਦੇਵ ਦੇ ਆ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਜਨਮ ਕਦੋਂ ਹੋਇਆ? ਉਹਨਾਂ ਦੇ ਮਾਤਾ ਪਿਤਾ ਦਾ ਕੀ ਨਾਂ ਸੀ? ਇਹ ਬੱਚੋ ਇੱਥੇ ਮਿਸਟੇਕ ਨਾਲ ਲਿਖਿਆ ਗਿਆ ਇਹ ਜਗ੍ਹਾ, ਠੀਕ ਹੈ। ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਜਨਮ ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ ਈਸਵੀ ਨੂੰ ਹੋਇਆ। ਉਹਨਾਂ ਦੇ ਮਾਤਾ ਦਾ ਨਾਂ ਬੇਬੇ ਭਾਨੀ ਜੀ ਅਤੇ ਪਿਤਾ ਦਾ ਨਾਂ ਗੁਰੂ ਰਾਮਦਾਸ ਜੀ ਸੀ। ਪ੍ਰਸ਼ਨ ਨੰਬਰ ਦੋ, ਗੁਰੂ ਅਰਜਨ ਦੇਵ ਜੀ ਨੇ ਮੁੱਢਲੀ ਵਿੱਦਿਆ ਕਿੱਥੋਂ ਪ੍ਰਾਪਤ ਕੀਤੀ? ਉੱਤਰ, ਗੁਰੂ ਅਰਜਨ ਦੇਵ ਜੀ ਨੇ ਮੁੱਢਲੀ ਵਿੱਦਿਆ ਬਾਬਾ ਬੁੱਢਾ ਜੀ ਤੋਂ ਪ੍ਰਾਪਤ ਕੀਤੀ। ਨੰਬਰ ਤਿੰਨ, ਗੁਰੂ ਅਰਜਨ ਦੇਵ ਜੀ ਨੂੰ ਦੋਹਿਤਾ ਬਾਣੀ ਕਾ ਬੋਹਿਥਾ ਵਰ ਕਿਸ ਸੁਖਮਨੀ ਨੇ ਦਿੱਤਾ ਅਤੇ ਆਪ ਇਸ ਕਥਨ ਉੱਤੇ ਕਿਵੇਂ ਖਰੇ ਉਤਰੇ? ਉੱਤਰ, ਗੁਰੂ ਜੀ ਨੂੰ ਇਹ ਵਰ ਉਹਨਾਂ ਦੇ ਨਾਨਾ ਸ਼੍ਰੀ ਅਮਰਦਾਸ ਜੀ ਨੇ ਦਿੱਤਾ। ਆਪ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਕੁੱਲ ਪੰਜ ਹਜ਼ਾਰ ਅੱਠ ਸੌ ਚੁਰਾਨਵੇਂ ਸ਼ਬਦਾਂ ਵਿੱਚੋਂ ਆਪ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਕੁੱਲ ਸ਼ਬਦ ਪੰਜ ਹਜ਼ਾਰ ਅੱਠ ਸੌ ਚੁਰਾਨਵੇਂ ਸ਼ਬਦਾਂ ਵਿੱਚੋਂ ਦੋ ਹਜ਼ਾਰ ਇੱਕ ਸੌ ਦੋ ਹਜ਼ਾਰ ਦੋ ਸੌ ਅਠਾਰਾਂ ਸ਼ਬਦਾਂ ਦੀ ਰਚਨਾ ਕੀਤੀ। ਇਸ ਤਰ੍ਹਾਂ ਆਪ ਇਸ ਕਥਨ ਉੱਤੇ ਖਰੇ ਉਤਰੇ। ਪ੍ਰਸ਼ਨ ਨੰਬਰ ਚਾਰ, ਸ਼੍ਰੀ ਗੁਰੂ ਅਰਜਨ ਦੇਵ ਜੀ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਾਹਕਾਰ ਰਚਨਾ ਕਿਹੜੀ ਹੈ? ਉੱਤਰ, ਗੁਰੂ ਅਰਜਨ ਦੇਵ ਜੀ ਦੀ ਸ਼ਾਹਕਾਰ ਰਚਨਾ ਸੁਖਮਨੀ ਸਾਹਿਬ ਹੈ। ਇਸ ਵਿੱਚ ਬਹੁਤ ਸਰਲ ਢੰਗ ਨਾਲ ਨਾਮ ਸਿਮਰਨ, ਸੰਤ, ਭਗਤ, ਬ੍ਰਹਮ ਗਿਆਨੀ, ਜੀਵ ਜੁਗਤ ਆਦਿ ਬਾਰੇ ਆਪਣੇ ਵਿਚਾਰ ਪੇਸ਼ ਕੀਤੇ ਹਨ। ਪ੍ਰਸ਼ਨ ਨੰਬਰ ਪੰਜ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਦਾ ਕਾਰਜ ਕਿਸ ਨੇ ਕੀਤਾ ਅਤੇ ਇਹ ਕਦੋਂ ਸੰਪੂਰਨ ਹੋਇਆ? ਉੱਤਰ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਦਾ ਕਾਰਜ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਕੀਤਾ ਅਤੇ ਇਹ ਸੋਲਾਂ ਸੌ ਚਾਰ ਈਸਵੀ ਵਿੱਚ ਸੰਪੂਰਨ ਹੋਇਆ। ਪ੍ਰਸ਼ਨ ਨੰਬਰ ਛੇ, ਸ਼੍ਰੀ ਹਰਿਮੰਦਰ ਸਾਹਿਬ ਦੀ ਨੀਂਹ ਕਿਸ ਤੋਂ ਅਤੇ ਕਦੋਂ ਰਖਵਾਈ ਗਈ? ਉੱਤਰ, ਸ਼੍ਰੀ ਹਰਿਮੰਦਰ ਸਾਹਿਬ ਦੀ ਨੀਂਹ ਕਿਸ ਤੋਂ ਅਤੇ ਕਦੋਂ ਰਖਵਾਈ ਗਈ? ਉੱਤਰ, ਸ਼੍ਰੀ ਹਰਿਮੰਦਰ ਸਾਹਿਬ ਦੀ ਨੀਂਹ ਮੁਸਲਮਾਨ ਫਕੀਰ ਸਾਈਂ ਮੀਆਂ ਮੀਰ ਤੋਂ ਪੰਦਰਾਂ ਸੌ ਅਠਾਸੀ ਈਸਵੀ ਵਿੱਚ ਰਖਵਾਈ ਗਈ। ਪ੍ਰਸ਼ਨ ਨੰਬਰ ਸੱਤ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਹੜੇ ਕਿਹੜੇ ਭਗਤਾਂ ਦੀ ਬਾਣੀ ਦਰਜ ਹੈ? ਉੱਤਰ, ਕੋਈ ਪੰਜ ਨਾਂ ਲਿਖੋ। ਉੱਤਰ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਬਾਬਾ ਫਰੀਦ, ਭਗਤ ਕਬੀਰ, ਨਾਮਦੇਵ ਜੀ, ਰਾਮਾਨੰਦ ਅਤੇ ਜੈਦੇਵ ਆਦਿ ਭਗਤਾਂ ਦੀ ਬਾਣੀ ਦਰਜ ਹੈ।
ਪ੍ਰਸ਼ਨ ਨੰਬਰ ਅੱਠ, ਗੁਰੂ ਅਰਜਨ ਦੇਵ ਜੀ ਨੇ ਜਨਤਕ ਭਲਾਈ ਦੇ ਕਿਹੜੇ-ਕਿਹੜੇ ਕੰਮ ਕੀਤੇ? ਉੱਤਰ, ਗੁਰੂ ਅਰਜਨ ਦੇਵ ਜੀ ਨੇ ਸੰਤੋਖਸਰ ਤੇ ਰਾਮਸਰ ਸਰੋਵਰ ਬਣਵਾਏ, ਤਰਨ ਤਾਰਨ ਨਗਰ ਵਸਾਇਆ, ਲਾਹੌਰ ਵਿੱਚ ਬਾਉਲੀ ਬਣਵਾਈ ਤੇ ਤਰਨ ਤਾਰਨ ਵਿੱਚ ਯਤੀਮਾਂ ਤੇ ਕੋਹੜੀਆਂ ਲਈ ਹਸਪਤਾਲ ਖੋਲ੍ਹਿਆ। ਪ੍ਰਸ਼ਨ ਨੰਬਰ ਨੌ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਬਾਰੇ ਚਾਨਣਾ ਪਾਓ। ਉੱਤਰ, ਗੁਰੂ ਜੀ ਦੇ ਇਸਲਾਮ ਧਰਮ ਕਬੂਲ ਤੋਂ ਇਨਕਾਰ ਕਰਨ ਕਰਕੇ ਮੁਗਲ ਹਾਕਮਾਂ ਨੇ ਆਪ ਨੂੰ ਤੱਤੀ ਤਵੀ ਉੱਤੇ ਬਿਠਾ ਕੇ ਗਰਮ ਰੇਤ ਪਾਈ। ਆਪ ਪ੍ਰਭੂ ਭਾਣੇ ਵਿੱਚ ਅਡੋਲ ਰਹਿੰਦੇ ਹੋਏ ਸ਼ਹੀਦੀ ਪ੍ਰਾਪਤ ਕਰ ਗਏ। ਪ੍ਰਸ਼ਨ ਨੰਬਰ ਤਿੰਨ, ਹੇਠ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਨੰਬਰ ਇੱਕ, ਜੀਵਨ ਜਾਂਚ। ਗੁਰਬਾਣੀ ਸਾਨੂੰ ਜੀਵਨ ਜਾਂਚ ਸਿਖਾਉਂਦੀ ਹੈ। ਨੰਬਰ ਦੋ, ਸ਼ਾਹਕਾਰ ਰਚਨਾ। ਸੁਖਮਨੀ ਸਾਹਿਬ ਗੁਰੂ ਅਰਜਨ ਦੇਵ ਜੀ ਦੀ ਸ਼ਾਹਕਾਰ ਰਚਨਾ ਹੈ। ਨੰਬਰ ਤਿੰਨ, ਵੱਡ ਆਕਾਰੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਇੱਕ ਵੱਡ ਆਕਾਰੀ ਧਾਰਮਿਕ ਗ੍ਰੰਥ ਹੈ। ਨੰਬਰ ਚਾਰ, ਮੁਹਾਰਤ। ਨਿਰੰਤਰ ਅਭਿਆਸ ਨਾਲ ਕਿਸੇ ਵੀ ਕੰਮ ਵਿੱਚ ਮੁਹਾਰਤ ਹਾਸਲ ਹੋ ਸਕਦੀ ਹੈ। ਨੰਬਰ ਪੰਜ, ਯੋਗਦਾਨ। ਸਾਨੂੰ ਚੰਗੇ ਕੰਮਾਂ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਣਾ ਚਾਹੀਦਾ ਹੈ। ਨੰਬਰ ਛੇ, ਸ਼ਹਾਦਤ। ਬਹੁਤ ਸਾਰੇ ਦੇਸ਼ ਭਗਤਾਂ ਨੇ ਆਜ਼ਾਦੀ ਲਈ ਸ਼ਹਾਦਤ ਦਿੱਤੀ। ਨੰਬਰ ਸੱਤ, ਅਡੋਲ। ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਬੈਠ ਕੇ ਵੀ ਅਡੋਲ ਰਹੇ। ਅੱਗੇ ਹੈਗੇ ਬੱਚੋ ਔਖੇ ਸ਼ਬਦਾਂ ਦੇ ਅਰਥ। ਵਿਰਸਾ, ਵੱਡੇ ਵਡੇਰਿਆਂ ਦੀ ਉਹ ਜਾਇਦਾਦ ਜੋ ਅਗਲੀ ਪੀੜ੍ਹੀ ਨੂੰ ਮਿਲੇ, ਜੱਦੀ ਜਾਇਦਾਦ। ਬਾਖੂਬੀ, ਬਹੁਤ ਚੰਗੀ ਤਰ੍ਹਾਂ। ਉਪਰਾਮ, ਉਦਾਸ ਜਾਂ ਉਚਾਟ। ਮਨਸੂਬਾ, ਇਰਾਦਾ, ਮਨਸ਼ਾ। ਇਹਦੇ ਵਿੱਚੋਂ ਮਨਸਾ ਲਿਖਿਆ ਜਾਏਗਾ, ਠੀਕ ਹੈ, ਮੰਮਾ ਨੰਨਾ ਸੱਸੇ ਕੰਨਾ ਪੈਰ 'ਚ ਬਿੰਦੀ, ਠੀਕ ਹੈ, ਮਨਸ਼ਾ। ਵੰਨਗੀਆਂ, ਨਮੂਨੇ ਜਾਂ ਕਿਸਮਾਂ। ਹਿਰਦੇ ਵੇਦਕ, ਦਿਲ ਨੂੰ ਵਿੰਨ੍ਹ ਜਾਣ ਵਾਲੀ ਜਾਂ ਦੁਖਾਵੀਂ। ਸਰਤਾਜ, ਸਿਰ ਦਾ ਮੁਕਟ, ਮੁਖੀਆ, ਪ੍ਰਧਾਨ। ਪੁੰਜ, ਸਮੂਹ, ਢੇਰ। ਬਾਉਲੀ, ਉਹ ਖੂਹ ਜਿਸ ਵਿੱਚ ਪਾਣੀ ਤੱਕ ਪਹੁੰਚਣ ਲਈ ਇੱਟਾਂ ਜਾਂ ਪੱਥਰ ਦੀਆਂ ਪੌੜੀਆਂ ਬਣੀਆਂ ਹੋਣ। ਤਸੀਹੇ, ਤਕਲੀਫਾਂ ਜਾਂ ਕਸ਼ਟ। ਲਾਹੌਰ, ਇੱਕ ਸ਼ਹਿਰ ਦਾ ਨਾਂ ਜੋ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ। ਅੱਗੇ ਹੈਗਾ ਬੱਚੋ ਵਿਆਕਰਨ। ਲਿੰਗ, ਨਾਂਵ ਦੇ ਜਿਸ ਰੂਪ ਤੋਂ ਜਨਾਨੇ ਅਤੇ ਮਰਦਾਨੇ ਭੇਦ ਦਾ ਪਤਾ ਲੱਗਦਾ ਹੈ, ਵਿਆਕਰਨ ਵਿੱਚ ਉਸ ਨੂੰ ਲਿੰਗ ਕਿਹਾ ਜਾਂਦਾ ਹੈ। ਲਿੰਗ ਸ਼ਬਦ ਦੋ ਪ੍ਰਕਾਰ ਦੇ ਹੁੰਦੇ ਹਨ, ਪੁਲਿੰਗ ਅਤੇ ਇਸਤਰੀ ਲਿੰਗ। ਪਿਤਾ, ਦੋਹਤਾ, ਮੁੰਡਾ, ਤੋਤਾ, ਸ਼ੇਰ, ਹਾਥੀ, ਘੋੜਾ ਆਦਿ ਪੁਲਿੰਗ ਹਨ। ਮਾਤਾ, ਦੋਹਤੀ, ਕੁੜੀ, ਤੋਤੀ, ਸ਼ੇਰਨੀ, ਹਥਣੀ ਅਤੇ ਘੋੜੀ ਇਸਤਰੀ ਲਿੰਗ ਹਨ। ਹੇਠ ਲਿਖੇ ਸ਼ਬਦਾਂ ਵਿੱਚੋਂ ਨਾਂਵ ਸ਼ਬਦਾਂ ਦੇ ਲਿੰਗ ਬਦਲ ਕੇ ਵਾਕਾਂ ਨੂੰ ਮੁੜ ਲਿਖੋ। ਠੀਕ ਹੈ, ਅੱਗੇ ਬੱਚੋ ਆਪਾਂ ਦੇਖਦੇ ਹਾਂ, ਜਿਵੇਂ ਪਹਿਲਾਂ ਆਪਣੇ ਕੋਲ ਦਿੱਤਾ ਹੋਇਆ ਹੈ, ਮੇਰੀ ਭੈਣ ਪਿੰਡ ਵੱਲ ਦੇਖ ਰਹੀ ਹੈ। ਠੀਕ ਹੈ, ਇਹਦੇ ਵਿੱਚੋਂ ਬੱਚਿਓ ਆਪਾਂ ਕਿਹੜੇ ਸ਼ਬਦ ਦਾ ਲਿੰਗ ਬਦਲ ਸਕਦੇ ਹਾਂ? ਜਿਵੇਂ ਭੈਣ, ਭੈਣ ਦਾ ਆਪਾਂ ਲਿਖ ਸਕਦੇ ਹਾਂ ਭਰਾ। ਠੀਕ ਹੈ, ਇੱਥੇ ਲਿਖ ਸਕਦੇ ਹਾਂ ਮੇਰਾ ਭਰਾ ਪਿੰਡ ਵੱਲ ਦੇਖ ਰਿਹਾ ਹੈ, ਦੇਖ ਰਿਹਾ ਸੀ। ਠੀਕ ਹੈ, ਤਾਂ ਇਹਦਾ ਵਿੱਚ ਉੱਤਰ ਇੱਥੇ ਲਿਖਿਆ ਹੋਇਆ, ਇਹ ਤੁਸੀਂ ਦੇਖ ਸਕਦੇ ਹੋ।
ਮੇਰਾ ਭਰਾ ਪਿੰਡ ਵੱਲ ਦੇਖ ਰਿਹਾ ਸੀ। ਠੀਕ ਹੈ, ਇਹਦਾ ਉੱਤਰ ਇਹ ਵਾਲਾ ਹੈ ਊੜੇ ਦਾ। ਗੱਭਰੂ ਟੋਲੀਆਂ ਬਣਾ ਕੇ ਘੁੰਮਦੇ ਆਮ ਦਿਖਾਈ ਦਿੰਦੇ ਹਨ। ਇਹ ਬੱਚੋ ਪਹਿਲਾਂ ਤੁਸੀਂ ਬਣਾਓ, ਬਾਅਦ ਦੇ ਵਿੱਚ ਆਪਾਂ ਤਾਂ ਆਨਸਰ ਦੇ ਹੀ ਦੇਣਾ। ਠੀਕ ਹੈ, ਗੱਭਰੂ ਦੀ ਜਗ੍ਹਾ ਤੇ ਆਪਾਂ ਲਿਖਾਂਗੇ ਮੁਟਿਆਰਾਂ। ਮੁਟਿਆਰਾਂ ਟੋਲੀਆਂ ਬਣਾ ਕੇ ਘੁੰਮਦੀਆਂ ਆਮ ਦਿਖਾਈ ਦਿੰਦੀਆਂ ਹਨ। ਠੀਕ ਹੈ, ਤੇ ਇੱਥੇ ਬੱਚੋ ਇਹਦਾ ਉੱਤਰ ਇਹ ਵਾਲਾ ਬੱਚਿਓ। ਠੀਕ ਹੈ, ਮੁਟਿਆਰਾਂ ਟੋਲੀਆਂ ਬਣਾ ਕੇ ਘੁੰਮਦੀਆਂ ਆਮ ਦਿਖਾਈ ਦਿੰਦੀਆਂ ਹਨ। ਨੰਬਰ ਤਿੰਨ ਤੇ ਹੈ ਬੱਚੋ, ਵਿਦਿਆਰਥੀ ਅਤੇ ਅਧਿਆਪਕ ਉਸਦੀ ਤੀਖਣ ਬੁੱਧੀ ਤੋਂ ਬਹੁਤ ਪ੍ਰਭਾਵਿਤ ਸਨ। ਇਹਦਾ ਬੱਚੇ ਬਣੇਗਾ ਵਿਦਿਆਰਥੀ ਦਾ ਆਪਾਂ ਲਿਖਾਂਗੇ ਵਿਦਿਆਰਥਣਾਂ, ਵਿਦਿਆਰਥਣਾਂ ਅਤੇ ਅਧਿਆਪਕਾਂ ਅਧਿਆਪਕਾਵਾਂ, ਠੀਕ ਹੈ, ਉਸਦੀ ਤੀਖਣ ਬੁੱਧੀ ਤੋਂ ਬਹੁਤ ਪ੍ਰਭਾਵਿਤ ਸਨ। ਅਗਲਾ ਹੈ ਬੱਚੋ, ਉਸਦਾ ਪਿਤਾ ਪਹਿਲਾਂ ਦਿੱਲੀ ਰਹਿੰਦਾ ਸੀ। ਪਿਤਾ ਦੀ ਜਗ੍ਹਾ ਦੇ ਵਿੱਚ ਆਪਾਂ ਲਿੰਗ ਬਦਲ ਕੇ ਲਿਖਾਂਗੇ ਮਾਤਾ। ਉਸ ਦੀ ਮਾਤਾ ਪਹਿਲਾਂ ਦਿੱਲੀ ਰਹਿੰਦੀ ਸੀ। ਇਹ ਬੱਚੋ ਤੁਸੀਂ ਉੱਤਰ ਦੇਖ ਸਕਦੇ ਹੋ। ਤੇ ਅੱਗੇ ਦੇਖਦੇ ਅੱਗੇ ਦੇਖਦੇ ਹਾਂ ਬੱਚੋ, ਦਸ ਸਿੱਖ ਗੁਰੂਆਂ ਦੇ ਨਾਂ ਕਰਮਵਾਰ ਲਿਖੋ। ਇਹ ਬੱਚੋ ਵੈਸੇ ਤਾਂ ਤੁਹਾਨੂੰ ਯਾਦ ਹੋਣਗੇ, ਠੀਕ ਹੈ, ਪਰ ਇੱਥੇ ਆਪਾਂ ਲਿਖੇ ਹੋਏ ਨੇ, ਇਹ ਤੁਸੀਂ ਨੋਟ ਕਰ ਸਕਦੇ ਹੋ। ਪਹਿਲੇ ਗੁਰੂ ਕਿਹੜੇ ਸੀ ਬੱਚੋ ਆਪਣੇ? ਸ਼੍ਰੀ ਗੁਰੂ ਅਰਜਨ ਦੇਵ ਜੀ। ਠੀਕ ਹੈ, ਦੂਜੇ ਗੁਰੂ ਸ਼੍ਰੀ ਗੁਰੂ ਅੰਗਦ ਦੇਵ ਜੀ, ਅਮਰਦਾਸ ਜੀ, ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ। ਛੇਵੇਂ ਗੁਰੂ ਹੈਗੇ ਸੀ ਬੱਚੋ ਗੁਰੂ ਹਰਗੋਬਿੰਦ ਜੀ, ਸੱਤਵੇਂ ਗੁਰੂ ਹਰਰਾਏ ਜੀ ਅਤੇ ਅੱਠਵੇਂ ਹੈਗੇ ਸੀ ਗੁਰੂ ਹਰਿਕ੍ਰਿਸ਼ਨ ਜੀ, ਨੌਵੇਂ ਗੁਰੂ ਤੇਗ ਬਹਾਦਰ ਜੀ, ਦਸਵੇਂ ਗੁਰੂ ਹੈਗੇ ਸੀ ਬੱਚੋ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਇੱਥੇ ਬੱਚੋ ਇੱਕ ਤੁਸੀਂ ਹੋਰ ਗੱਲ ਨੋਟ ਕਰਨੀ ਹੈ, ਆਪਣੇ ਨਾਮ ਮਗਰ ਸਿੰਘ ਲੱਗਣਾ ਦਸਵੇਂ ਗੁਰੂ ਤੋਂ ਸ਼ੁਰੂ ਹੋਇਆ, ਠੀਕ ਹੈ, ਕਿਉਂਕਿ ਉਹਨਾਂ ਨੇ ਨਾਮ ਮਗਰ ਸਿੰਘ ਲਾਉਣਾ ਸ਼ੁਰੂ ਕੀਤਾ ਸੀ। ਠੀਕ ਹੈ, ਜਦੋਂ ਉਹਨਾਂ ਨੇ ਸੋਲਾਂ ਸੌ ਨੜਿਨਵੇਂ ਨੂੰ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਪੜ੍ਹੋ ਅਤੇ ਸਮਝੋ। ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਵਿਖੇ ਬਾਉਲੀ ਸਾਹਿਬ ਉਸਾਰੀ। ਨੰਬਰ ਦੋ, ਗੁਰੂ ਰਾਮਦਾਸ ਜੀ ਨੇ ਹਰਿਮੰਦਰ ਸਾਹਿਬ ਦਾ ਸਰੋਵਰ ਉਸਾਰਿਆ। ਗੁਰੂ ਅਰਜਨ ਦੇਵ ਜੀ ਨੇ ਤਰਨ ਤਰਨ ਤਾਰਨ ਸਾਹਿਬ ਦਾ ਸਰੋਵਰ ਉਸਾਰਿਆ। ਇਸ ਤਰ੍ਹਾਂ ਬੱਚੋ ਜਿਹੜਾ ਪਾਠ ਹੈ ਇਹ ਕੰਪਲੀਟ ਹੋ ਗਿਆ ਤੇ ਬਾਕੀ ਪਾਠਾਂ ਦੇ ਪ੍ਰਸ਼ਨ ਉੱਤਰ ਵੀ ਚੈਨਲ ਤੇ ਪਾਏ ਹੋਏ ਨੇ, ਉਹ ਤੁਸੀਂ ਪਲੇਲਿਸਟ ਵਿੱਚ ਜਾ ਕੇ ਦੇਖ ਸਕਦੇ ਹੋ। ਪਲੇਲਿਸਟ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ। ਧੰਨਵਾਦ।